ਜਾਤੀਆ ਸਫਲਤਾ ਗੋਲੀਆਂ ਚੱਲ ਰਹੇ ਨੇ ਗੋਲੀਆਂ ਚੱਲ ਰਹੀਆਂ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡਨਾ ਕੀਤਾ ਜਾਵੇ ਕੈਪਟਨ ਦੇ ਘਰੇ ਜਾ ਕੇ ਮੀਟਿੰਗ ਦਾ ਰਕਾ ਲਾਉਂਦੇ ਸੀ एपाँ जन्गे, एपाँ जन्गे जन्गे, जन्गे बैठो, बैठो। लुटती गल ती कर रहे नहीं, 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 नहीं। अबल फराने तो लैके ਸਾਰੇ ਸਾਥੀ ਸਾਰੇ ਬਾਣਜੋ ਕਲਾਈ ਸਾਬਾਨ ਕੇਨੋ ਡਰੈਸ ਕਰ ਮੀਆਂ ਗੱਲਾਂ ਤੁਸੀਂ ਕਰ ਦਿਓ ਨਾ ਲੁੱਟ ਤੁਹਾਡੇ ਮੂੰਹੋਂ ਲੁੱਟ ਉਂ ਚੰਗੀ ਲੱਗਦੀ ਐ ਪਰ ਮੁੱਖ ਮੰਤਰੀ ਸਾਹਿਬ ਮੈਂ ਕਰੂੰਗਾ ਮੁੱਖ ਮੰਤਰੀ ਸਾਹਿਬ ਪਰ ਬੈਠੋ ਤਾਂ ਸਹੀ ਪਹਿਲਾਂ ਸੁਣੋ ਤਾਂ ਸਹੀ ਮੁੱਖ ਮੰਤਰੀ ਸਾਹਿਬ ਬੋਲ ਰਹੇ ਜੀ ਸੁਣੋ ਮੁੱਖ ਮੰਤਰੀ ਸਾਹਿਬ ਕੇਨੋ ਡਰੈਸ ਕਰ ਬੋਲੀ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਗੱਲ ਤਿਆਰੀ ਰੱਖੋ ਜੀ ਉਹ ਜਿੰਦਰਾ ਤਾਂ ਲੱਗੂਗਾ ਜੇ ਤੁਸੀਂ ਬੱਜੇ ਜੇ ਤੁਸੀਂ ਨਹੀਂ ਬੱਜੇ ਜਿੰਦਰਾ ਨਹੀਂ ਲੱਗੂ ਬੈਠੋ स्पीकर साहब ਇਸ ਤੋਂ ਪਹਿਲਾਂ ਕਿ ਮੈਂ ਕੁਝ ਬੋਲਾਂ ਮੈਂ ਇੱਕ ਗਿਫਟ ਲੈ ਕੇ ਆਇਆ ਤੁਹਾਡੇ ਲਈ ਸ਼ਾਇਦ ਭਾਰਤ ਦੀ ਰਾਜਨੀਤੀ ਦੇ ਵਿੱਚ ਇਹ ਪਹਿਲੀ ਵਾਰ ਹੋਊਗਾ ਕਿ ਇਸ ਤਰ੍ਹਾਂ ਦਾ ਗਿਫਟ ਕਿਸੇ ਹੈੱਡ ਆਫ ਦਾ ਹਾਊਸ ਵੱਲੋਂ ਹਾਊਸ ਦੇ ਵਿੱਚ ਸਪੀਕਰ ਨੂੰ प्रेजेंट किया गया होगा मैं सैकटी साहब न बेनती करूंगा तो yeah. तक पहुंचाओ स्पीकर साहब तक पहुंचाओ प्लीज मैं चाहूंगा कि कैमरे चल रहे हैं पब्लिक के सामने लिया जाए ਕੀ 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 ਹੈ ਜੀ ਕੀ ਹੈ ਜੀ ਇਹਦ ਲੌਕ ਹੈ ਜੀ ਚਾਬੀਆਂ ਇਕਤਾਲਾ ਜਿੰਦਰਾ ਵੀ ਕਹਿੰਦੇ ਨੇ ਤਾਲਾ ਜਿੰਦਾ ਜੀ ਹੈ ਜਿੰਦਾ ਨਾਲ ਚਾਬੀਆਂ ਜੀ ਚਾਬੀਆਂ ਵੀ ਨੇ ਨਾਲ ਤੁਸੀਂ ਕਸਟੋਡੀਅਨ ਨੂੰ ਚਾਬੀਆਂ ਤੁਹਾਡੇ ਕੋਲ ਹੀ ਨੇ ਇਹ ਕਾਦੇ ਵਾਸਤੇ ਹੈ ਜੀ ਇਹ ਮੈਂ ਗਵਰਨਰ ਅਡਰੈਸ ਤੇ ਬੋਲੂਗਾ ਹੁਣ ਕਿਉਂਕਿ ਉਸ ਦਿਨ ਗਵਰਨਰ ਡੈਸਟੇ ਬੋਲਣ ਹੀ ਨਹੀਂ ਦਿੱਤਾ ਗਿਆ ਗਵਰਨਰ ਨੂੰ ਕਿਉਂਕਿ ਉਹਦੇ ਵਿੱਚ ਸੱਚ ਲਿਖਿਆ ਹੋਇਆ ਸੀ ਤੇ ਸੱਚ ਹੀ ਮੈਂ ਬੋਲੂਗਾ ਤਾਂ ਮੇਰੇ ਸਾਹਮਣੇ ਬੈਠੇ ਮੇਰੇ ਵਿਪੱਖਸ਼ੀ ਸਾਥੀਆਂ ਤੋਂ ਬਰਦਾਸ਼ਤ ਨਹੀਂ ਹੋਣਾ ਇਹ ਸੱਚ ਉਹ ਫਿਰ ਕੀ ਕਰਨਗੇ ਸੱਚ ਸੁਣਦੇ ਸੁਣਦੇ ਥੋੜੇ ਥੋੜੀ ਥੋੜੀ ਦੇਰ ਬਾਅਦ ਮੁਰਦਾਬਾਦ ਮੁਰਦਾਬਾਦ ਕਰਕੇ ਨਾ ਉਧਰ ਦੀ ਬਾਹਰ ਨੂੰ ਭੱਜਣਗੇ ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਜਾ ਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਜਾਣੇ ਨਾ ਇੱਥੇ ਬੈਠ ਕੇ ਸੁਣਨ ਉਹ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ ਮੈਂ ਮਾਨਸਾ ਕਿਰਪਾ ਕਰਕੇ ਇਹੀ ਕਿਸਾਨਾਂ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਇਹ ਜੰਦਰ ਲਾ ਕੇ ਬੈਠੋ ਬੈਠੋ ਆ ਐਸੇ ਕਰਕੇ ਜਿੰਦਰਾ ਲਾਉਣੇ ਇਹ ਐ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਅਸੀਂ ਕਿਤੇ ਨਹੀਂ ਭੱਜਣਗੇ ਬੈਠੋ ਅਸੀਂ ਕਿਤੇ ਨਹੀਂ ਭੱਜਣਗੇ ਪੂਰਾ ਤੇ ਦੇਸੇ ਇਹ ਜਿੰਦਰੇ ਦੀ ਗੱਲ ਮੈਂ ਇਹ ਤਵਕਕੋ ਕਰਦਾ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬੈਸ ਕਰਨ ਲਈ ਭੇਜਿਆ ਗਿਆ ਉਹ ਇੱਥੇ ਬੈ ਕੇ ਸੁਣਨਗੇ ਮੈਂ ਤੋ ਅਕੂ ਕਹਦਾ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਵਾਰ ਤਾਲਾ ਕੋ ਲਾ ਹੀ ਸਕਦਾ ਜੀ ਮੁੱਖ ਮੰਤਰੀ ਸਾਹਿਬ ਸਰ ਮੈਂ ਇੱਕ ਹੋਰ ਦੇਵਾ ਇੱਕ ਇੱਕ ਹੋਰ ਦੇ ਦੇ ਨੇ ਇਹਨੇ ਜੀਬ ਤੇ ਲਾ ਦੋ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ

ਗੋਲੀਆਂ ਚੱਲ ਰਹੀਆਂ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਹੁੰਦੀ ਉਹ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਮੰਗੀਤਾ ਜਾਵੇ ਕੈਪਟਨ ਦੇ ਘਰੇ ਜਾ ਕੇ ਮੀਟਿੰਗ ਦਾ ਰਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ ਉਦੋਂ 1.5 ਸਾਲ 726 726 ਮਰਵਾਤੇ ਕਦੇ ਸ਼ਰਾਂਜਲੀ ਦਵਾਈ कहते सर दवाई सात सौ छब्बी प्यार बैठो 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 बैठा जी बैठो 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 ਜੀ ਸੀਐਮ ਸਾਹਿਬ ਕੰਟੀਨਿਊ ਕਰੋਗੇ ਲੋਕਾਂ ਤੋਂ ਪੁੱਛਿਓ ਪੰਜਾਬ ਦੇ ਹੱਕਾਂ ਨੂੰ ਉਹ ਪਤਾ ਲੱਗ ਜਾਊਗਾ ਪਤਾ ਲੱਗ ਉਹ ਸੋਨੇ ਦੇ ਬਿਸਕਟਾਂ ਲਿਓ ਸੋਨੇ ਦੇ ਬਿਸਕਟਾਂ ਲਿਓ ਚਲੋ ਗੱਲ ਕਰਦੇ ਆਂ ਬੈਠੋ ਹਾਂਜੀ ਤੁਸੀਂ ਭੱਜ ਜਾਨੇ ਹੋ ਤੁਸੀਂ ਭੱਜ ਜਾਨੇ ਹੋ ਤੁਸੀਂ ਗਵਰਨਰ ਦਾ ਪੱਸ਼ਾ ਨਹੀਂ ਦੇਣ ਦਿੱਤਾ ਤੁਸੀਂ ਭੱਜ ਜਾਨੇ ਹੋ ਤੁਸੀਂ ਆਪ ਬੋਲ ਕੇ ਭੱਜ ਜਾਨੇ ਹੋ ਆ ਬੰਦ ਕਰਾ ਮਸਰ ਤੇਰੇ ਵਿੱਚ ਆ ਲੋ ਇਧਰ ਵੀ ਲਾਓ ਇਧਰ ਵੀ ਲਾਓ ਹਾਂਜੀ ਸਪੀਕਰ ਸਾਹਿਬ ਇਧਰ ਵੀ ਲਾਓ ਇਧਰ ਵੀ ਲਾਓ ਮੈਂ ਕਹਿਣਾ ਇਧਰ ਵੀ ਲਾਓ ਸਾਡਾ ਵੀ ਨਹੀਂ ਕੋਈ ਜਾਂਦਾ ਬੈ ਕੇ ਸੁਣੋ ਬੈ ਕੇ ਸੁਣੋ ਅਬਲ ਖੁਰਾਣੇ ਦੀਆਂ ਅਬਲ ਖੁਰਾਨੇ ਦੀਆਂ ਫਾਈਲਾਂ ਪਈਆਂ ਮੇਰੇ ਕੋਲੇ ਅਬਲ ਖੁਰਾਨੇ ਦੀਆਂ ਫਾਈਲਾਂ ਪਈਆਂ ਅਬਲ ਖੁਰਾਨੇ ਦੀਆਂ ਫਾਈਲਾਂ ਪਈਆਂ ਬੈਠੋ ਬੈਠੋ ਕੀ ਕਰ ਸਾ ਬੋਲਣ ਬੋਲਣ ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਤੁਹਾਡੀ ਵਾਰੀ ਆਈ ਤੁਸੀਂ ਬੋਲ ਬੋਲਣ ਕਿਉਂ ਨਹੀਂ ਦਿੰਦੇ ਸਾਰੇ ਮਾਣਯੋਗ ਡਾਇਰੈਕਟਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੇ ਆਪਣੇ ਸੀਟਾਂ ਤੇ ਬੈਠਣ ਬੈਠੋ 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 ਜੀ ਬੈਠੋ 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 ਨੋ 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 ਬੈਠੋ ਬੈਠੋ ਤੁਸੀਂ ਬੈਠੋ

ਜੋ ਵੀ ਕੋਈ ਛੇਰ ਦੀ ਯਾਦ ਤੋਂ ਬਿਨਾ ਕਿਆ ਗੈਰ ਕਾਰਡ ਨਾ ਕੀਤਾ ਜਾਵੇ ਹਾਂਜੀ ਜੀ ਕਿਉਂਕਿ ਕਿਉਂਕਿ ਤੁਸੀਂ ਭਜਦੇ ਹੋ ਕਿਉਂਕਿ ਤੁਸੀਂ ਭਜਦੇ ਹੋ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਜਾਂ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਇੱਥੇ ਬੈਠਣ ਵਾਸਤੇ ਭੇਜਿਆ ਲੋਕਤੰਤਰ 'ਚ ਵਿਪੱਖ ਸੇ ਹੋਵੇ ਤਾਂ ਲੋਕਤੰਤਰ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਹਾਂਜੀ ਬੈਠੋ ਫਿਰ ਬੈਠੋ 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 ਬੋਲ ਰਹੇ ਨੇ ਜਿੰਦਾਬਾਤ ਸਾਰੇ ਨੂੰ ਜੀ ਮੇਰੀ ਵਾਰੀ ਹੈ ਸੁਣ ਲਓ ਜਦ ਇਹਦੀ ਵਾਰੀ ਆਈ ਮੈਂ ਮਾਰਯੋਗ ਮਖੋਤੂ ਸਾਬ ਜਦ ਮੂਹਰੇ ਮੇਰੇ ਸਾਹਮਣੇ ਮੈਂ ਮੈਂ ਸਾਰੇ ਮਾਰਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਇੱਕ ਵਾਰ ਆਪੀ ਸੀਟਾਂ 'ਤੇ ਬੈਠਣ ਜੀ ਬੈਠੋ ਜੀ ਬੈਠੋ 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 ਜੀ ਬੈਠੋ ਤੁਸੀਂ ਸਾਰੇ ਮਾਰਯੋਗ ਮੈਂਬਰ ਬੈਠੇ ਹੋ ਹਾਂ ਹੁਣ ਸਭ ਲੁੱਟਦੀ ਗੱਲ ਤੁਸੀਂ ਕਰ ਰਹੇ ਹੋ ਸੀਐਮ ਗਿਮ ਸਾਹਿਬ ਨਹੀਂ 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 ਚਲੋ ਅਬਲ ਖਰਾਨੇ ਤੋਂ ਲੈ ਕੇ ਸਾਡੇ ਸਾਥੀ ਸਾਡੇ ਬਾਦਸ਼ਾਹ ਜਿਹੜਾ ਅਡਰੈਸ ਕਰ ਗੱਲਾਂ ਤੁਸੀਂ ਕਰਦੇ ਹੋ ਨਾ ਲੁੱਟ ਤੁਹਾਡੇ ਮੂੰਹੋਂ ਲੁੱਟ ਉਂ ਚੰਗੀ ਲੱਗਦੀ ਹੈ ਪਰ ਮੁੱਖ ਮੰਤਰੀ ਸਾਹਿਬ मैं करूंगा मुख्यमंत्री तो साहब बोल रहे हैं जी पर बैठो तो सही पहले सुनो मुख्यमंत्री साहब बोल रहे हैं जी सुनो मुख्यमंत्री साहब क्या है नोटिस करो जी मुख्यमंत्री साहब तुम अपनी गल जारी रखो जी वो जिंदरा तह लगूगा जे तुम भजे जे तुम नहीं भजे जिंदरा नहीं लगूगा बैठो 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 सीएम साहब सीएम साहब स्पीकर साहब बताओ ਮੈਂ ਸਾਰੇ ਬਾਜਯੋਗ ਮੈਂਬਰ ਸਾਬਾ ਨੂੰ ਬੇਨਤੀ ਕਰਦਾ ਕਿ ਆਪ ਵੀ ਆਪਣੇ ਸੀਟਾਂ ਤੇ ਬਰਾਜਮਾਨ ਹੋਣ ਆਪਣੇ ਆਪਣੇ ਸੀਟਾਂ ਤੇ ਬਰਾਜਮਾਨ ਹੋ ਸੀਟਾਂ ਸੀਟਾਂ ਤੇ ਬੈਠੋ ਜੀ ਤੁਸੀਂ ਸੀਟਾਂ ਤੇ ਬੈਠੋ ਜੀ ਤੁਸੀਂ ਬੈਠੋਗੇ ਬਾਜਾ ਪਲੀਜ਼ ਬੈਠੋ ਇਹ ਕਿਹੜੀ ਗੱਲ ਇਹ ਕਿਹੜੀ ਗੱਲ ਪਹਿਲੇ ਸਾਡੀ ਗੱਲ ਪਹਿਲੇ ਸਾਡੀ ਕੀ ਗੱਲ ਸਪੀਕਰ ਸਾਹਿਬ ਨੇ ਹੋ ਸਪੀਕਰ ਸਾਹਿਬ ਨੇ ਕਿਹਨੂੰ ਮਾਦੀ ਕਰ ਦੇਣ ਸਟੋਡੀਅਮ ਨੇ ਹੋ ਬਾਈ ਬਰਾ ਸਾਹਿਬ ਤੁਸੀਂ ਗੱਲ ਮੰਨਦੇ ਨਹੀਂ ਨਾ ਪਹਿਲੇ ਮਾੜਿਓ ਮੁੱਖ ਮੰਤਰੀ ਸਾਹਿਬ ਲੀਡਰ ਆਫ ਦੀ ਹਾਊਸ ਵਿੱਚ ਬੋਲ ਸਕਦੇ ਹੋ ਜੱਟੇ ਮੁੱਖਲੀ ਹਕਤਰੀ ਸਾਹਿਬ ਆਪਣੀ ਗੱਲ ਪੂਰੀ ਰੱਖਣ ਦਿਓ ਲੋਕ ਸਭਾ ਜਿਓ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਰਾਸ਼ਪਤੀਆ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਮੁੱਖ ਮੰਤਰੀ ਸਾਹਿਬ ਆਪਣੀ ਗੱਲ ਪੂਰੀ ਰੱਖ ਲੈਂਦਾ ਅੱਜ ਪੜੂੰਗਾ ਇਹਨੂੰ ਪੜੂਗਾ ਚਲੋ ਐ ਕਰੋ ਆ ਇਹ ਹੀ ਇਹ ਹੀ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠ ਹੋਆ ਟੋਕ ਦਿਓ ਜਿੱਥੇ ਝੂਠ ਹੋਇਆ ਟੋਕ ਦਿਓ ਹਾਂ ਠੇਕਾ ਲੈ ਰਖੀ ਤੇ ਬਸਦੀ ਰਾਜਨੀਤੀ ਦਾ ਹਾਂ ਸਮਗਲਰਾਂ ਮੁੱਖਮੰਤਰੀ ਸਾਹਿਬ ਤੁਸੀਂ ਆਪਣੀ ਜਾਰੀ ਰੱਖੋ ਜੀ ਕਹਿੰਦੇ ਆ ਅਸੀਂ ਕਿਹਾ ਜਾ ਮਟੀਰੀਅਲ ਆ ਗਿਆ ਚੁੱਪ ਕਰ ਜਾਓ ਹਾਂ ਮੈਂ ਜੋ ਬਖੋ ਤੇ ਸਾਹਿਬ ਹਾਂ ਬੰਦੇ ਪੁੱਤਾਂ ਤੁਸੀਂ ਗੱਲ ਕਰੋ ਹਾਂ ਮੈਂ ਜੋ ਲੈਂਗਰ ਮੈਂ ਜੋ ਲੈਂਗਰ ਮੈਂ ਜੋ ਲੈਂਗਰ ਗੇਰ ਨੂੰ ਰਖੀਤੇ ਜਾਵੇ ਹਾਂ ਅਸੀਂ ਗੇਰ ਨੂੰ ਰਖੀਤੇ ਜਾਵੇ ਹਾਂ ਥੋੜਾ ਹੰਕਾਰ ਬੋਲ ਹੰਕਾਰ ਬੋਲ ਆਪਣੀਆਂ ਆਪਣੀਆਂ ਕਿਤਾਬਾਂ ਪਰ ਬੈਠਣ ਸਾਰੇ े हां दसूंगा सारा कुछ मैं कर रहा यार सुनो सुनो बैठो, बैठो बैठो जाना नहीं, और जाना, नहीं, और जाना, नहीं और जाना नहीं बैठो जा सारे मैंबर साहब बेनती करता बैठक सारे मैं अपनी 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 सीटों में बैठक सारे मैं अपनी अपने, अपने सीटा ने बैठन बैठो सारे मैंबर साहबान बैठन सारे मैंबर साहबान तो सारे मैंबर साहबान बैठन सारे मैंबर साहबान बैठन ਬੈਠੋ ਬੈਠੋ ਕਿਸੇ ਦਾ ਤਰੀਕਾ ਪਹਿਲੇ ਮੈਨੂੰ ਦੱਸੋ ਤੁਸਾਂ ਕਿ ਬਿਗਰਿੰਗ ਕਰਾਈ ਹੈ ਐਸੇ ਸਿਟ ਲਾਈਕ ਇੱਥੇ ਕੋਈ ਚੰਗੀ ਡੈਮੋਕ੍ਰੇਸੀ ਚੱਲ ਸਕਦੀ ਹੈ ਤੁਸੀਂ ਤੁਸੀਂ ਬੈਠੋਗੇ ਪਹਿ ਗੱਲ ਦੱਸ ਮੇਰੇ ਮੇਰੀ ਗੱਲ ਸੁਣੋ ਨਹੀਂ ਤੁਸੀਂ ਕੇ ਨਹੀਂ ਗਵਰਨਰ ਦਾ ਬਾਤ ਨਹੀਂ ਸੁਣਨੇ ਡੈਮੋਕ੍ਰੇਸੀ ਆ ਹਫੀਕੇ ਦੀ ਗੱਲ ਕਰ ਰਹੀ ਹੈ ਵਿਰਾਸਤਪਤੀ ਰਾ ਤੇ ਗਵਰਨਰ ਦਾ ਭਾਸ਼ਣ ਡਿਸਪਲੀਨ ਕਰਾ ਦੇ ਚੱਕੀ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਉਹਦੇ ਕਿਸਾਨਾਂ ਦਾ 헤ਜ ਆ ਗਿਆ ਜੀ ਰੂਡਰਸ ਜੀ ਸਪੀਕਰ ਸਾਹਿਬ ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ ਪਹਿਲਾਂ ਕਿਸਾਨਾਂ ਨੂੰ ਸ਼ਰਧਾਂਜਲੀ ਦਿਓ ਜੀ ਸਪੀਕਰ ਜੀ ਰੂਡਰਸ ਕਰੋ ਜੀ ਬੈਠੋ ਜੀ ਬੈਠੋ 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 ਜੀਵਾ ਸਾਹਿਬ ਬੈਠੋ ਜੀਵਾ ਸਾਹਿਬ ਬੈਠੋ ਸੀਐਮ ਸਾਹਿਬ ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰੋ ਜੀ ਬੋਲਦੇ ਕਿੰਨੇ ਹੋ ਬਾਜ ਬਾਜ ਜੀ ਚੇਅਰ ਨੂੰ ਐਡਰੈਸ ਕਰੋ ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ ਸੀਐਮ ਸਾਹਿਬ ਕਰੋ ਪਤਾ ਹੈ ਜੀ ਕੀ ਕਰਨਗੇ ਆ ਪ੍ਰਧਾਨ ਹੈ ਜਦੋਂ ਮੈਂ ਇੱਥੇ ਹਾਂ ਹੰਕਾਰ ਹੈ ਸਰ ਮੈਨੂੰ ਹੰਕਾਰ ਕਹਿੰਦੇ ਨੇ ਮੈਂ ਆ ਇੱਥੇ ਇੱਥੇ ਕੋਈ ਨਹੀਂ ਰਹਾ ਹਾਂ ਗੱਲਾਂ ਕਰਦੇ ਹੋ ਗੱਲਾਂ ਵੀ ਜਾਂ ਤੱਕ ਜਾਣਗੀਆਂ ਫਿਰ ਗੱਲਾਂ ਸੋਨੇ ਦੇ ਬਿਸਕੁਟਾਂ ਦੇ ਸਮਗਲਿੰਗ ਤੱਕ ਚੱਲ ਗਈਆਂ ਫਿਰ ਆச்சா ਲੇਕੀ ਔਰ ਜਮੀਨ ਮਾਈ ਦਾ ਮੁਖਦਮਾ ਸਾਨੂੰ ਕਹਿੰਦੇ ਅਸੀਂ ਮਟੀਰੀਅਲ ਆ ਮੋਬਾਈਲ ਰਿਪੇਅਰ ਕਰਨ ਆਲੇ ਆ ਗਏ ਮੈਂ 150 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਪਿਹਾਰੀ ਤੇ ਜਾਂਦਾ ਸੀ ਪਤਾ ਲੱਗਿਆ ਤੁਹਾਨੂੰ ਖਰੀਦਦਾਰ ਆ ਗਏ ਕਦੀ ਮੋਬਾਈਲ ਨਾਲ ਆ ਗਏ ਆਹਾਂ ਦੌੜ ਗੋ ਆ ਮੱਖਣ ਮੈਂ ਥੋੜੇ ਕੋਲ ਗਿਆ ਆ ਮੈਂ ਕਿਉਂ ਕਰ ਦਿਆਂ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਨਯੋਗ ਮੈਂਬਰ ਆਪਣੇ ਵਸੀਫ ਸਾਹਿਬ ਇੱਕ ਮਿੰਟ ਮੰਤਰੀ ਜੀ ਬੈਠੋ ਮੰਤਰੀ ਸਹਿਬਾਨ ਬੈਠਣ ਕੀਵਾ ਜੀ ਬੈਠੋ ਤੁਸੀਂ ਕੀਵਾ ਜੀ ਬੈਠੋ ਬਾਹਰ ਲਾ ਰਹੇ ਤਾਲਾ ਬਾਹਰ ਨਹੀਂ ਲਾ ਰਹੇ ਅੰਦਰ ਲਾ ਰਹੇ ਤਾਂ ਕਿ ਤੁਸੀਂ ਜਾਓ ਨਾ बैठो हिस्ट्री हैला अंदरों लग रहा है ताकि विपक्ष बैठा रहे लोकतंत्र बचाइए बैठो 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 बैठो, बैठो बैठो मंत्री जी मंत्री साहब बैठक ਆਗਿਆ ਸਾਬ ਬੈਠੋ ਜੀ ਬੈਠੋ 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 ਤੁਸੀਂ ਬੈਠੋ ਬੈਠੋ ਆਪਣਾ ਸੀਐਮ ਸਾਹਿਬ ਆਪਣੀ ਗੱਲ ਚાલુ ਰੱਖਣਗੇ ਜੀ ਜੀ ਅਸੀਂ ਬਤਾ ਦੇ ਫਿਰੋਗੇ ਬਿਲਕੁਲ ਸੁਣ ਰਿਹਾ ਸੁਣਿੰਦਾ ਮਾਤਾ ਕਿਹੇ ਕਿਹੇ ਚੁੰਦਾ ਅੱਜ ਸਾਰੇ ਨਹੀਂ ਹੋ ਸਕਦੇ ਹੁੰਦੇ ਸੱਚ ਸੱਚ ਸੁਣੋ ਫਿਰ ਕੀ ਤੂੰ ਤੂੰ ਹਰੇਕ ਨੂੰ ਦੋ ਦੁਨੀਆ ਦੀ ਹੋ ਗਈ ਹੈ ਇਹ ਕੌਣ ਕੀ ਬੁਲਾ ਹਰੇਕ ਨੂੰ ਦੋ ਦੋ ਲੱਗੇ ਤੇਰੀ ਮੂੰਹ ਦੀ ਤੁਸੀਂ ਵੱਧਿਆਗੇ ਹਾਰੇ ਕਰੀਂ ਆਪਣੀ ਖਾਨਦਾਨੀ ਜਾਂਦੇ ਇਹ ਗਰੀਬਾਂ ਦੇ ਘਰਾਂ ਚੋਂ ਅੱਗੇ ਸਭ ਤੋਂ ਉੱਪਰ ਨੂੰ ਦੂਤ ਹੋ ਗਿਆ ਸਰ ਸਰ ਸਾਰੇ ਤੂੰ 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 ਤਾਂ ਮੇਰਾ ਗੱਲ ਨਹੀਂ ਕਰ ਰਿਹਾ ਕਿਸੇ ਨਾਲ ਉਹ ਤੂੰ ਛੱਡ ਯਾਰ ਤੂੰ ਛੱਡ ਯਾਰ ਜੋ ਕੁਛ ਵੀ ਚਿਹਰ ਇਜ਼ਾਦਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੇ ਤੁਸੀਂ ਗਰੀਬ ਨੂੰ ਮੈਨੂੰ ਪਤਾ ਹੈ ਜੋ ਜੋ ਕੁਝ ਵੀ ਚਿਹਰ ਦੀ ਇਜ਼ਾਦਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਨਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਜਸ਼ੈਲੀ ਨੂੰ ਜੀ ਤੁਹਾਨੂੰ ਦਾ ਸਮਝ ਦੀ ਗੱਖ ਨਹੀਂ ਉਹ ਪ੍ਰਧਾਨ ਜੀ ਉਹ ਤੁਹਾਨੂੰ ਦਾ ਸਮਝ ਦੀ ਗੱਖ ਨਹੀਂ ਤੁਸੀਂ ਕਿਹਨੇ ਚੱਲੇ ਹੋ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪਰਦਾਲ ਪਹਿਲਾਂ ਆਪ ਚਾਪ ਚ ਬਣਾਓ ਬੈਠੋ ਬੈਠੋ ਲੈਣੀ ਆ ਨਾ ਬੈਠੋ ਇਸ ਤੋਂ ਬਾਅਦ ਕਰ ਲੈਣੇ ਇੱਕ ਕਰ ਲੈਣੇ ਜੀ ਇਕਲਾ ਤੁਸੀਂ ਤੁਸੀਂ ਬਿਲਕੁਲ ਨਹੀਂ ਬੈਠੇ ਨਾ ਬੈਠੋ ਕਲਾਸ ਦੇ ਵਿੱਚ ਨਰਾਇਕ ਬੱਚਿਆਂ ਨੂੰ ਖੜਾ ਕੀਤਾ ਜਾਂਦਾ ਚਲੋ ਬੈਠੋ ਖੜੇ ਹੋ ਖੜੇ ਹੋ ਬੇਟਾ ਜੀ ਤੁਸੀਂ ਬੜੇ ਕਾਬਲ ਬੱਚੇ ਹੋ ਬੈਠੋ ਬੈਠੇ ਇਧਰ ਜੀ ਮੈਂ ਸਾਰੇ ਮੈਂਬਰਸ਼ਿਪਾਂ ਨੂੰ ਬੇਇੱਜ਼ਤੀ ਕਰਦਾ ਕਿ ਇਹ ਜਿਹੜੀ ਕਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖਰ ਵਿਪੱਖ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ ਚਲੇ ਜਾਣੇ ਆ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਕਰਨਾ ਜ਼ਰੂਰੀ ਹੈ ਨਾ ਹਰ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜ਼ਿੰਦਾ ਲਾਉਣਗੇ ਇਹ ਯਾਦ ਰੱਖ ਲੈਣ 13 ਜੀਰੋ ਹੋਊਗਾ ਪੰਜਾਬ ਚੋਂ ਜ਼ਿੰਦਾ ਲੱਗੂਗਾ ਇਸ ਤੋਂ ਪਹਿਲਾਂ 2022 ਚ ਜ਼ਿੰਦਾ ਲੱਗਿਆ ਤੁਹਾਡੇ ਇਹ ਜਿੰਦ ਦੇ ਕੀਮਤ ਨਹੀਂ ਸਮਝਦੇ ਇਹ ਜਿੰਦ ਦੇ ਕੀਮਤ ਨਹੀਂ ਸਮਝਦੇ ਚਾਬੀ ਜਨਤਾ ਦੇ ਹੱਥ ਹੈ ਚਾਬੀ ਜਨਤਾ ਦੇ ਹੱਥ ਹੈ ਮਿਸਟਰ ਬਾਜਵਾ ਤੁਸੀਂ ਪ੍ਰਾਊਡ ਨਾ ਕਰੋ ਤੁਸੀਂ ਹੰਕਾਰ ਕਰਦੇ ਹੋ ਤੁਸੀਂ ਕਹਿੰਦੇ ਸਾਡਾ ਮਟੀਰੀਅਲ ਸਾਡਾ ਪਤਾ ਨਹੀਂ ਕੀ ਬਾਬਾ ਹੁਣ ਡਿਸਕਸ਼ਨ ਨੂੰ ਅੱਗੇ ਤੋੜੀਏ ਜੀ ਇਹ ਤੂੰ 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 ਮੇਰਾ ਗੱਲ ਨਹੀਂ ਕਰ ਰਿਹਾ ਵੇਖੋ ਜੀ ਇਹ ਮਟੀਰੀਅਲ ਕਿਹਾ ਜਾਂਦਾ ਹੈ ਇਹ ਕਿਹਾ ਜਾਂਦਾ ਮਟੀਰੀਅਲ ਆ ਗਿਆ ਯਾਰ ਲੀਡਰ ਆਫ ਦਾ ਹਾਊਸ ਨੂੰ ਬੇਨਤੀ ਹੈ ਕਿ ਬੈਠਣ ਸਾਰੇ ਸਾਥੀ ਮੰਤਰੀ ਜੀ ਬੈਠੋ ਜੀਮਾ ਜੀ ਬੈਠੋ ਬੈਠੋ ਜੀ ਚੇਤਨ ਜੀ ਆਪਣੀ ਸੀਟ ਤੇ ਜਾਓ ਜੇ ਤੇ ਦੀ ਆਪਣੀ ਸੀਟ ਤੇ ਜਾਓ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੂਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾ ਰਿਆਂ ਬਾਹਰੋਂ ਨਹੀਂ ਅੰਦਰੋਂ ਲਾ ਰਿਆਂ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮੁਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬੈਠੇ सुनो सुनो केयर नो ड्रेस करो जी केयर नो ड्रेस करो केयर नो ड्रेस करो तो बैठो जी बैठो जी, बैठो जी बैठो जी, बैठो मैं महानियोग मंत्री साहब ने बेनती करता कि बैठे सारे महानियोग विधायक साहब ने बेनती है कि बैठो अमन जी बैठो अपनी जगह पे अपनी जगह पे बैठो जी आप डिस्कशन करो तो कोई भी फ्लोर नहीं क्रॉस करेगा बैठो तो जी बैठो जी बैठा जी बैठो डेरोगेटिव है हाउस हाउसा हाउस ਆਉਂਦਾ ਫੈਸਲਾ ਲਿਆ ਉਹ ਪਹਿਲਾਂ ਜ਼ੀਰੋ ਲੈ ਲੈ ਉਹ ਪਹਿਲਾਂ ਬਿਜ਼ਨਸ ਪਹਿਲਾਂ ਕੁਐਸਚਨ ਲੈ ਲੈਣ ਪਹਿਲਾਂ ਡਿਬੇਟ ਲੈਣੀ ਹੈ ਉਹਨਾਂ ਦਾ ਇਹ ਉਹਨਾਂ ਦਾ ਪਰਵੇਟ ਹੈ ਨਾ ਇਹ ਉਹਨਾਂ ਦਾ ਪਰਵੇਟ ਹੈ ਸਰ ਜੀ ਇਹ ਤਾਂ ਪਿੱਛਾ ਜਾਵੇ ਸੀਮ ਸਿੰਘ ਸਾਹਿਬ ਤੇ ਐਡਰੈਸ ਕਰਨਗੇ ਅੱਜ ਕੋਈ ਤੁਸੀਂ ਬੋਲਦੇ ਕੋਈ ਚੰਡੀ ਸੀਮ ਸਿੰਘ ਸਾਹਿਬ ਤੇ ਐਡਰੈਸ ਕਰਨਗੇ ਬੀਜੇਪੀ ਕਿੱਥੇ ਹੈ ਬੀਜੇਪੀ ਹੈ ਨਹੀਂ ਸੀਮ ਸਿੰਘ ਸਾਹਿਬ ਤੁਹਾਡੇ ਵਾਲੇ ਸਰ ਉਹ ਜਿੰਨਾਂ ਦੇ ਤੁਸੀਂ ਹੋਮ ਮਿਨਿਸਟਰ ਸੀ ਉਹ ਬੀਜੇਪੀ ਸੀ ਚਲੇ ਗਏ ਮਾਰਯੋਗ ਮੁਹੰਮਦ ਪ੍ਰੀ ਸਾਹਿਬ ਜੇ ਐਡਰੈਸ ਕਰੋ ਜੀ ਸ਼ਾਬਾਸ਼ ਸੁਨੀਲ ਜੱਫਰ ਤੁਹਾਡਾ ਪ੍ਰਧਾਨ ਬੀਜੇਪੀ ਚਲਾ ਗਿਆ ਤੁਸੀਂ ਮਰਨ ਦਿਓ ਮੁਰਜੋ ਮੁਰਜੋ ਟਾਈਮ ਹੈ ਮੁਰਜੋ मुख्य साहब सारे मान योग बेनती की जाती है सत्तर परसेंट कांग्रेस बीजेपी चली गई बरादरीके बैठो सारे मान योग बेनती है क्यों बैठन ਆਪਣੇ ਆਪਣੀ ਜਗ੍ਹਾ ਤੇ ਬੈਠਣ ਬੈਠੋ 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 ਜੀ ਬੈਠੋ ਡਾਕਟਰ ਸਾਹਿਬ ਬੈਠੋ ਰਾਜਾ ਜੀ ਬੈਠੋ ਅਮਨ ਜੀ ਬੈਠੋ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਕੋਈ ਵੀ ਕੋਈ ਵੀ ਮੈਂਬਰ ਮੈਂ ਬੈਠੋ ਤੁਸੀਂ ਬੈਠੋ ਜੀ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਗੱਲ ਕੰਟੀਨਿਊ ਕਰੋ ਕੱਢ ਕੇ ਨੋਟਸ ਕਰੋਗੇ ਜੀ ਜੀ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ ਅੱਜ ਜੋ ਰਾਜਪਾਲ ਸਾਹਿਬ ਦਾ ਭਾਸ਼ਣ ਜਿਹਨੂੰ ਕਿ ਜਿਹਨੂੰ ਕਿ ਪੂਰਾ ਨਹੀਂ ਹੁਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇਹ ਦੋਟ ਬਖੋਲੇ ਜਾਵੇ ਇੱਕ ਮਿੰਟ ਮੈਂ ਸਾਰੇ ਮੈਂ ਬਾਜਵਾਥਾ ਤੋਂ ਮੈਂ ਗੱਲ ਕਹੀ ਕਿਉਂ ਨਾ ਹੈ ਇਹ ਹਾਊਸ ਤੇ ਰੈਗੂਲੇਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾ ਹੋਏਗਾ ਇਹ ਰੈਜ਼ੋਲੂਸ਼ਨ ਹੋਇਆ ਜੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਆ ਕਰੋ ਕਿੱਥੇ ਰੋਣ ਬਖੋਤਰੀ ਸਾਹਿਬ ਬਖੋਤਰੀ ਗਾ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜਿੱਕਾ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਤੁਸੀਂ ਇਹਨੇ ਗੱਲ ਗੱਲ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੇਟਿਵ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਭਾਸ਼ਣ ਤੇ ਡਿਬੇਟ ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਭਾਸ਼ਣ ਵਾਲੇ ਜੋ ਮਰਜ਼ੀ ਬੋਲਿਓ ਬੋਲੋ ਕਿਉਂਕਿ ਉਹਦੇ ਤੱਕ ਇਹਨਾਂ ਨੇ ਚਲੇ ਜਾਣਾ ਹੈ ਇਹ ਇੰਨੀ ਦੇਰ ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜਿੰਦਾ ਗਿਫਟ ਕਰਦਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਤੇ ਮੈਨੂੰ ਵੀ ਸ਼ੌਕ ਹੈ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਸੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦੋ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਨਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਰੀਕ ਤੋਂ ਮੈਂ ਲੈਂਦਾ ਸੀ ਮੈਂ ਕਲਾ ਕਰਕੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਹੈ ਪਾਪਾ ਮੇਰੇ ਵਾਸਤੇ ਫਿਲਮ ਬਣਾ ਦੋ ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ ਇਹ ਕੀ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਦਤ ਹੈ ਨਾ ਕਲਾ ਇਹ ਬਹੁਤ ਦੀ ਗੱਲ ਹੈ ਹਾਂ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਜਬਲੀਆਂ ਮਾਰਦਾ ਸੀ ਤੇ ਤੁਸੀਂ ਕੋਈ ਤੁਹਾਡਾ ਐਮਪੀ ਆ ਹੋ ਸਪੀਕਰ ਸਾਹਿਬ ਤੁਸੀਂ ਕੇਰ ਨੂੰ ਜੀ ਜੀ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜਦੋਂ ਮਰਜ਼ੀ ਬੋਲ ਸਕਦਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜੀ ਮਖੋਦਈ ਸਾਹਿਬ ਤੁਸੀਂ ਕੰਟੀਨਿਊ ਕਰੋ ਜੀ ਮੁਖਮੰਤਰੀ ਸਾਹਿਬ ਕੰਟੀਨਿਊ ਕਰੋ ਜੀ ਮਿਸਟਰ ਬਾਜਵਾ ਹੋ ਮਿਸਟਰ ਬਾਜਵਾ ਹਲੋ ਬੁਖਾ ਬਿਖਾ ਕਰ ਇਧਰ ਪੌਣੇ 2 ਵਜੇ ਪੌਣੇ 2 ਵਜੇ ਅਰਲੀ ਮਾਰਨਿੰਗ ਮੈਂ ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਿਆਂ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ 11:00 ਤੋਂ 2 ਵਜੇ ਤੁਸੀਂ ਕਿੱਥੇ ਸੀ ਤੁਸੀਂ ਟੈਕ ਟਕਿਓ ਨਹੀਂ ਕੀਤਾ ਤੁਸੀਂ ਸਵੇਰੇ 11 ਵਜੇ ਉੱਠ ਕੇ ਮੈਨੂੰ ਅਡਰੈਸ ਕੀਤਾ ਜਾਵੇ ਨੂੰ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ 11 ਵਜੇ ਅਡਰੈਸ ਕੀਤਾ ਜਾਵੇ ਅੱਜ ਹਟ ਭਾਉਣ ਵਾਲੇ ਇਹ ਬੰਦਾ ਅੱਜ ਕਿਸਾਨ ਯਾਦ ਆ ਗਏ ਉਦੋਂ ਕੈਪਟਨ ਦੇ ਘਰੇ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਤਨ ਨੂੰ ਉਹਦਾ ਕਿਥਾ ਨਾ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾ ਲੈ 726 ਮਰਵਾ ਕਰੋ ਜੀ ਸ਼ਰਧਾਂਜਲੀ ਦਿੱਤੀ ਜੋ 726 ਮਰੇ ਸੀ ਲੈ ਕਿਉਂ ਨਹੀਂ ਦਿੱਤੀ ਇਕੱਲੇ ਇਕੱਲੇ ਮੁਖਮੰਤਰੀ ਸਾਹਿਬ ਫਲੋਰ ਕਰਾਸ ਨਹੀਂ ਕਰੇ ਜੀ ਬਾਈ ਨੇਮ ਬਾਈ ਨੇਮ ਦਿੱਤੀ ਹਾਂ ਜੀ ਯਾ ਦਿਸ ਇਜ਼ ਅ ਸੀਐਮ ਦਿਸ ਇਜ਼ ਅ ਸੀਐਮ ਐ ਲੋ ਕਹਿੰਦਾ ਸੀਐਮ ਆ ਜਨਾਬ ਤੁਹਾਡਾ ਪ੍ਰੋਟੋਕਾਲ ਤੁਸੀਂ ਪ੍ਰੋਟੋਕਾਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਣਯੋਗ ਸਾਥੀ ਬੈਠਣਗੇ ਸਾਰੇ ਸਾਰੇ ਮਾਣਯੋਗ ਸਾਥੀ ਬੈਠਣਗੇ ਸੋ ਬਹਿਸ ਦਾ ਕਿਵੇਂ ਲੋਕ ਨਹੀਂ ਤੁਸੀਂ ਬਹਿਸ बहस ਦਾ ਸਮਾਂ ਮੇਰੇ ਕੋਲੇ ਆਇਆ ਇਹਦੇ ਵਿੱਚ ਪਾਰਟੀਆਂ ਦੀ ਇੱਕ ਵਾਰ ਐਨਾਊਂਸਮੈਂਟ ਹੋਣ ਲੋਦੀ ਐਨਾਊਂਸਮੈਂਟ ਹੋਣ ਲੋ ਐਨਾਊਂਸਮੈਂਟ ਪੰਜਾਬ ਦੇ ਲੋਕ ਪਕਾ ਦੇ ਗੱਲ ਕਰਦੇ ਪਰਿਵਾਰ ਦੇ ਇਹ ਵੀ ਇੱਕ ਵਾਰ বিজেপি ਤੇ ਲੱਗਾ ਹਾਂ ਬਟੇ ਉੱਤੇ ਬੈਠਣ ਗਏ ਬੱਲੇ ਬੱਲੇ ਤੇ ਰਾਹੁਲ ਗਾਂਧੀ ਕੀ ਨੇ ਪਹਿਲਾ ਹਰਵੰਦੀ ਕੀ ਨੇ ਪਹਿਲਾ ਮੈਂ ਬੱਚੇ ਬੱਚੀ ਬੋਲ ਰਿਹਾ ਹੁਣੀ ਗਾਂਧੀ ਰਾਹੁਲ ਗਾਂਧੀ ਮੈਂ ਮੈਂ ਕਿਸੇ ਨੂੰ ਮਰਵਾਉਣ ਵਾਲੇ ਤਾਂ ਸਾਡੇ ਸੰਗ੍ਹਾ ਉੱਥੇ ਕਰਦੇ ਹੋ ਇੱਕ ਪਾਸੇ ਤਾਂ ਸਮਝਾਉਂਦੇ ਕਰ ਪੈ ਕਹੇ ਉਹਨਾਂ ਨੂੰ ਕਹੇ ਉਹਨਾਂ ਨੂੰ ਕਿ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿਵੇਂ ਛੱਡ ਕਹੇ ਜਕੇ ਜਦ ਤੱਕ ਇਹ ਨਹੀਂ ਚੱਲਦੀ ਉਹ ਤੇਰੇ ਗੁਰੂ ਨੂੰ ਪੁੱਛਦਾ ਇੱਕ ਅਨਾਉਂਸਮੈਂਟ ਆ ਕਿ ਉਦੋਂ ਪੁੱਛਦੇ ਕੋਈ ਸਾਰੇ ਚਲੋ ਸਾਰੇ ਮਾਣੋ ਜ਼ੀਰੋ ਬ੍ਰੇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ